ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖਣ। ਮੈਂ ਨਾ ਡਿਨਰ ਬਣਾ ਰਹੀ ਸੀਗੀ। ਸਾਡੇ ਠੰਡ ਬਹੁਤ ਹੋਈ ਹੋਈ ਹੈ ਇਸ ਵਾਰ ਨਾ, ਸਾਡੇ ਸੁੱਕੀ ਜਿਹੀ ਠੰਡ ਪੈ ਰਹੀ ਹੈ, ਨਾ ਤਾਂ ਸਨੋ ਆਈ ਹੈ ਤੇ ਨਾ ਹੀ ਮੀਂਹ ਪੈ ਰਿਹਾ। 2 ਵੀਕ ਹੋ ਗਏ ਤੇ ਉਹਦੇ ਕਰਕੇ ਨਾ ਬੜੀ ਸੁੱਕੀ ਠੰਡ ਪੈਂਦੀ ਹੈ ਤੇ ਨਾ ਬਹੁਤ ਠੰਡ ਸੀਗੀ ਤੇ ਕੁਛ ਜ਼ਿਆਦਾ ਵੱਡਾ ਬਣਾਉਣ ਦੀ ਮੇਰੀ ਇੱਛਾ ਵੀ ਨਹੀਂ ਸੀਗੀ। ਸੋ ਮੈਂ ਨਾ ਬਾਜਰੇ ਦੀ ਖਿਚੜੀ ਬਣਾ ਰਹੀ ਸੀ। ਤੁਸੀਂ ਕਦੀ ਬਾਜਰੇ ਦੀ ਖਿਚੜੀ ਖਾਧੀ ਆ? ਮਤਲਬ ਹਰਿਆਣੇ ਤੇ ਰਾਜਸਥਾਨ 'ਚ ਬਾਜਰੇ ਦੀ ਖਿਚੜੀ ਬਹੁਤ ਬਣਦੀ ਹੈ। ਸੋ ਮੈਂ ਨਾ ਮਤਲਬ ਬਾਜਰੇ ਦੀ ਖਿਚੜੀ ਬਣਾ ਰਹੀ ਸੀ। ਮੋਸਟਲੀ ਵੀ ਮਤਲਬ ਆਪਾਂ ਖਿਚੜੀ ਬਣਾਉਂਦੇ ਆ ਦਾਲ ਤੇ ਚੌਲ ਵਾਲੀ, ਤੇ ਜ਼ਿਆਦਾ ਜ਼ਿਆਦਾ ਹੁਣ ਜਿਵੇਂ ਆਪਾਂ ਕਿਨੋਆ ਵਾਲੀ ਬਣਾ ਲੈਂਦੇ ਆ, ਪਰ ਸਾਡੇ ਉੱਧਰ ਨਾ ਹਰਿਆਣੇ ਵਿੱਚ ਇੱਕ ਮਤਲਬ ਆਹ ਬਾਜਰੇ ਵਾਲੀ ਖਿਚੜੀ ਵੀ ਬਣਦੀ ਸੀ, ਬੜੀ ਸਵਾਦ ਬਣਦੀ ਹੈ। ਬੜੀ ਸਿੰਪਲ ਜਿਹੀ ਰੈਸਪੀ ਹੈ, ਕੋਈ ਜ਼ਿਆਦਾ ਚੀਜ਼ਾਂ ਦੀ ਵੀ ਲੋੜ ਨਹੀਂ ਹੈਗੀ। ਮਤਲਬ ਮੈਂ ਬਾਜਰਾ ਨਾ ਸਵੇਰੇ ਹੀ ਭੇ ਕੇ ਰੱਖ ਦਿੱਤਾ ਸੀਗਾ, ਹੈ ਨਾ, ਤੇ ਹੁਣ ਉਹ ਨਾ ਚੰਗੀ ਤਰ੍ਹਾਂ ਫੁੱਲ ਗਿਆ, ਐਨ ਬਿਲਕੁਲ ਸੌਫਟ ਹੋ ਗਏ ਨੇ ਇਹਦੇ ਦਾਣੇ। ਜੇ ਤੁਸੀਂ ਐਵੇਂ ਪੂਰਾ ਬਾਜਰਾ ਨਹੀਂ ਨਾ ਲੈਣਾ ਹੈਗਾ ਤੇ ਥੋੜ੍ਹਾ ਜਿਹਾ ਗ੍ਰਾਈਂਡਰ 'ਚ ਪਾ ਕੇ ਇੱਕ ਦੋ ਵਾਰੀ ਉਹਨੂੰ ਚਲਾ ਲਿਓ ਤੇ ਫਿਰ ਇਹ ਜਿਹੜੇ ਪਰਲਸ ਨੇ ਨਾ, ਬਾਜਰੇ ਦੇ ਦਾਣੇ ਨੇ ਨਾ, ਟੁੱਟ ਜਾਣਗੇ ਤੇ ਫਿਰ ਇਹ ਮਤਲਬ ਦਲੀਏ ਫਾਰਮ 'ਚ ਆ ਜਾਊਗਾ। ਸੋ ਮੈਂ ਇਹਨੂੰ ਐਵੇਂ ਪੂਰੇ ਨੂੰ ਹੀ ਭੇ ਦਿੱਤਾ ਸੀ ਤੇ ਸੌਫਟ ਹੋ ਗਿਆ ਤੇ ਹੁਣ ਨਾ ਮੈਂ ਇਹਦੀ ਖਿਚੜੀ ਬਣਾਉਣ ਲੱਗੀ ਸੀ। ਸੋ ਆਪਾਂ ਨਾ ਇਹਨੂੰ ਪਾ ਲੈਣਾ ਕੁੱਕਰ ਦੇ ਵਿੱਚ ਚੰਗੀ ਤਰ੍ਹਾਂ। ਕੁੱਕਰ ਦੇ ਵਿੱਚ ਤੁਸੀਂ ਆਪਦੇ ਹਿਸਾਬ ਨਾਲ ਵੀ ਜਿੰਨੀ ਕੁਆਂਟਿਟੀ ਬਣਾਉਣੀ ਹੈ, ਵੀ ਮੈਂ ਤਾਂ ਮਤਲਬ ਦੋ ਹੀ ਜਣੇ ਆ, ਇਸ ਕਰਕੇ ਮੈਂ ਥੋੜ੍ਹਾ ਹੀ ਬਣਾਉਣ ਲੱਗੀ ਆ। ਤੇ ਤੁਸੀਂ ਆਪਦੀ ਕੁਆਂਟਿਟੀ ਦੇ ਹਿਸਾਬ ਨਾਲ ਦੇਖ ਲਿਓ ਕਿ ਤੁਸੀਂ ਕਿੰਨੇ ਜਣੇ ਹੋ ਤੇ ਵੀ ਉਸ ਹਿਸਾਬ ਨਾਲ ਤੁਸੀਂ ਬਾਜਰਾ ਲੈ ਸਕਦੇ ਹੋ, ਹੈ ਨਾ। ਹੁਣ ਨਾ ਮੈਂ ਸਾਰਾ ਜਿਹੜਾ ਬਾਜਰਾ ਸੀ ਉਹ ਪਾ ਲਿਆ ਕੁੱਕਰ ਦੇ ਵਿੱਚ ਤੇ ਹੁਣ ਆਪਾਂ ਨਾ ਗੈਸ ਕਰ ਲਾਂਗੇ ਹੀਟ ਅਪ ਤੇ ਉੱਤੇ ਰੱਖ ਦਾਂਗੇ ਕੁੱਕਰ, ਹੈ ਨਾ। ਹੁਣ ਨਾ ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ ਤੁਸੀਂ, ਇਹਦੇ ਵਿੱਚ ਸਿਰਫ ਲੂਣ ਹੀ ਪਾਉਣਾ ਹੈ, ਹੈ ਨਾ। ਤੇ ਲੂਣ ਪਾ ਕੇ ਤੇ ਇਹਨੂੰ ਨਾ ਮਤਲਬ ਕਿ ਵਿਸਲ ਕਰਾਉਣੀ ਹੈ, ਹੈ ਨਾ। ਤੁਸੀਂ ਮਤਲਬ ਜਿਵੇਂ ਹੁਣ ਮੋਸਟਲੀ ਆਪਾਂ ਜਿਹੜੀ ਦਾਲ ਵਾਲੀ ਖਿਚੜੀ ਬਣਾਉਂਦੇ ਆ, ਉਹਦੇ ਵਿੱਚ ਤਾਂ ਆਪਾਂ ਵੀ ਮਤਲਬ ਘਿਓ ਵਗੈਰਾ ਜਿਵੇਂ ਪਾਉਂਦੇ ਆ, ਉਹ ਘਿਓ ਪਾਉਂਦੇ ਆ, ਨਾਲ ਆਪਾਂ ਨਮਕ ਪਾਉਂਦੇ ਆ, ਕਾਲੀ ਮਿਰਚ ਪਾਉਂਦੇ ਆ, ਜੀਰਾ ਪਾਉਂਦੇ ਆ, ਪਰ ਇਸ ਖਿਚੜੀ ਵਿੱਚ ਕੁਛ ਨਹੀਂ ਪੈਂਦਾ। ਇਸ ਖਿਚੜੀ ਵਿੱਚ ਸਿਰਫ ਬਾਜਰਾ ਤੇ ਪਾਣੀ ਤੇ ਨਮਕ, ਬਸ। ਨਮਕ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ ਹੈ, ਪਹਿਲਾਂ ਥੋੜ੍ਹਾ ਹੀ ਪਾਇਆ ਕਰੋ, ਫਿਰ ਉਹਨੂੰ ਜਦੋਂ ਚੀਜ਼ ਬਣ ਜਾਂਦੀ ਹੈ ਚੈੱਕ ਕਰਕੇ ਫਿਰ ਹੋਰ ਪਾ ਲਿਆ ਕਰੋ, ਕਿਉਂਕਿ ਘਟੀ ਚੀਜ਼ ਦਾ ਇਲਾਜ ਹੈਗਾ, ਵਧੀ ਚੀਜ਼ ਦਾ ਕੋਈ ਇਲਾਜ ਨਹੀਂ ਹੁੰਦਾ। ਸੋ ਹੁਣ ਮੈਂ ਇਹਦੇ 'ਚ ਪਾ ਲਿਆ, ਕੀ ਕਹਿੰਦੇ, ਨਮਕ, ਤੇ ਮੈਨੂੰ ਨਾ ਥੋੜ੍ਹਾ ਜਿਹਾ ਪਾਣੀ ਥੋੜ੍ਹਾ ਲੱਗਦਾ ਤਾਂ ਮੈਂ ਇਹਦੇ ਵਿੱਚ ਪਾਣੀ ਹੋਰ ਪਾਵਾਂਗੀ। ਸੋ ਹੁਣ ਨਾ ਮੈਂ ਇਹਦੇ ਵਿੱਚ ਪਾਣੀ ਹੋਰ ਪਾ ਦਿੱਤਾ ਸੀ ਥੋੜ੍ਹਾ ਜਿਹਾ ਤੇ ਮੈਂ ਇਹਨੂੰ ਨਾ ਲਿਡ ਲਾ ਕੇ ਬੰਦ ਕਰ ਦਿੱਤਾ। ਤੇ ਹੁਣ ਆਪਾਂ ਇਹਦੀ ਵੇਟ ਕਰਨੀ ਹੈ ਵੀ ਮਤਲਬ ਕਮ ਸੇ ਕਮ ਹੀ ਆਪਾਂ ਪੰਜ ਛੇ ਵਿਸਲਾਂ ਇਹਨੂੰ ਕਰਵਾਉਣੀਆਂ ਨੇ। ਜੇ ਆਪਾਂ ਇਹਨੂੰ ਗ੍ਰਾਈਂਡ ਕਰਕੇ ਬਣਾਉਂਦੇ ਤਾਂ ਫਿਰ ਇਹ ਛੇਤੀ ਬਣ ਜਾਣਾ ਸੀਗਾ, ਪਰ ਹੁਣ ਪੂਰੀ ਵੀ ਮਤਲਬ ਮੈਂ ਗ੍ਰਾਈਂਡ ਨਹੀਂ ਕੀਤਾ ਹੈਗਾ, ਬਾਜਰਾ ਪੂਰਾ ਹੈ। ਸੋ ਮੈਂ ਵੇਟ ਕਰਾਂਗੀ ਕਿ ਪੰਜ ਛੇ ਵਿਸਲਾਂ ਤੋਂ ਬਾਅਦ ਫਿਰ ਆਪਾਂ ਇਹਨੂੰ ਚੈੱਕ ਕਰਾਂਗੇ ਕਿ ਇਹ ਬਣ ਗਈ ਜਾਂ ਨਹੀਂ।
ਹੁਣ ਨਾ ਇਹਨੂੰ ਪੰਜ ਤੋਂ ਛੇ ਵਿਸਲਾਂ ਹੋ ਗਈਆਂ ਸੀਗੀਆਂ ਤੇ ਮੈਂ ਗੈਸ ਬੰਦ ਕਰ ਦਿੱਤਾ। ਤੇ ਹੁਣ ਆਪਾਂ ਨਾ ਇਹਦੇ ਪ੍ਰੈਸ਼ਰ ਰਿਲੀਜ਼ ਹੋਣ ਦਾ ਵੇਟ ਕਰਨੇ ਆ ਕਿ ਇਹਦਾ ਆਪੇ ਹੀ ਪ੍ਰੈਸ਼ਰ ਰਿਲੀਜ਼ ਹੋ ਜਾਵੇ। ਉਸ ਤੋਂ ਬਾਅਦ ਆਪਾਂ ਕੁੱਕਰ ਖੋਲ੍ਹ ਕੇ ਚੈੱਕ ਕਰਾਂਗੇ ਕਿ ਬਾਜਰੇ ਦੇ ਦਾਣੇ ਗਲੇ ਨੇ ਜਾਂ ਨਹੀਂ। ਸੋ ਹੁਣ ਆਪਾਂ ਜਿਹੜੀ ਬਾਜਰੇ ਦੀ ਖਿਚੜੀ ਰੱਖੀ ਸੀਗੀ ਨਾ, ਬਾਜਰਾ ਰੱਖਿਆ ਸੀ ਪਾਣੀ ਤੇ ਨਮਕ ਪਾ ਕੇ, ਤੇ ਉਹ ਬਿਲਕੁਲ ਦੇਖੋ ਗਲ ਗਿਆ, ਐਨ ਜਮਾਂ ਸੌਫਟ ਹੋ ਗਿਆ। ਸੋ ਇੱਕ ਇੱਥੇ ਹੋਰ ਗੱਲ ਹੈ ਕਿ ਜਦੋਂ ਤੁਸੀਂ ਐਵੇਂ ਬਾਜਰੇ ਦੀ ਖਿਚੜੀ ਬਣਾਉਂਦੇ ਹੋ ਨਾ, ਥੋੜ੍ਹਾ ਜਿਹਾ ਇਹਨੂੰ ਗ੍ਰਾਈਂਡ ਕਰ ਲਿਆ ਕਰੋ ਪਹਿਲੋਂ ਹੀ। ਮੈਂ ਗ੍ਰਾਈਂਡ ਨਹੀਂ ਕੀਤਾ, ਇਸ ਲਈ ਨਾ ਇਹਨੂੰ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ ਬਣਨ ਨੂੰ। ਜੇ ਤੁਸੀਂ ਗ੍ਰਾਈਂਡ ਕਰ ਲੈਂਦੇ ਹੋ ਨਾ, ਫਿਰ ਜਿਵੇਂ ਬਾਜਰੇ ਦੇ ਦਾਣੇ ਟੁੱਟ ਜਾਂਦੇ ਨੇ ਤੇ ਉਹ ਇਹ ਸੌਖੇ ਛੇਤੀ ਪੱਕ ਜਾਂਦੇ ਨੇ। ਸੋ ਹੁਣ ਆਪਣੇ ਨਾ ਇਹ ਚੀਜ਼ ਤਾਂ ਹੋ ਗਈ ਹੈ ਰੈਡੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਨਾ ਖਾਣ ਦੇ ਵਿੱਚ ਹੀ ਇੱਕ ਟ੍ਰਿਕ ਹੈ ਵੀ ਇਹਨੂੰ ਖਾਣਾ ਕਿਵੇਂ ਹੈ, ਕਿਉਂਕਿ ਆਪਾਂ ਇਹਦੇ ਵਿੱਚ ਕੁਛ ਨਹੀਂ ਸੀ ਪਾਇਆ, ਨਾ ਕੋਈ ਘਿਓ, ਨਾ ਕੋਈ ਮਸਾਲੇ, ਨਾ ਕੋਈ ਕੁਛ। ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਕੌਲੀ 'ਚ ਸਰਵ। ਸੋ ਹੁਣ ਨਾ ਆਪਾਂ ਇਹਨੂੰ ਕੌਲੀ 'ਚ ਸਰਵ ਕਰ ਲਿਆ ਹੈ ਨਾ, ਇਹਦੇ ਵਿੱਚ ਸਿਰਫ ਪਾਣੀ ਤੇ ਨਮਕ ਹੀ ਪਾਇਆ ਸੀ। ਹੁਣ ਇਹਨੂੰ ਖਾਣਾ ਕਿਵੇਂ ਹੈ? ਖਾਣਾ ਇਹ ਚੀਜ਼ ਦਾ ਸਵਾਦ ਹੈ। ਹੁਣ ਨਾ ਆਪਾਂ ਇਹਦੇ ਵਿੱਚ ਇੱਥੇ ਪਾਉਣਾ ਇੱਕ ਚਮਚ ਭਰ ਕੇ ਘਿਓ, ਤੇ ਨਾਲ ਹੀ ਨਾ, ਇਹ ਗਰਮ ਹੀ ਹੈ, ਇਹਦੇ ਗਰਮ ਗਰਮ ਦੇ ਵਿੱਚ ਤੁਸੀਂ ਘਿਓ ਪਾਉਣਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਖੰਡ। ਵੈਸੇ ਤਾਂ ਮਤਲਬ ਕਿ ਟ੍ਰੈਡੀਸ਼ਨਲ ਜਿਹੜੀ ਇਹ ਰੈਸਪੀ ਹੈ, ਇਹਦੇ ਵਿੱਚ ਜਿਹੜੀ ਆਪਣੀ ਦੇਸੀ ਖੰਡ ਹੁੰਦੀ ਹੈ ਨਾ, ਉਹ ਪੈਂਦੀ ਹੈ, ਪਰ ਹੁਣ ਉਹ ਮੇਰੇ ਕੋਲ ਹੈ ਨਹੀਂ। ਸੋ ਇਹਨੂੰ ਖਾਣ ਦਾ ਤਰੀਕਾ ਇਹੋ ਹੀ ਹੈ ਕਿ ਇਹਦੇ ਵਿੱਚ ਪਹਿਲੋਂ ਤੁਸੀਂ ਵੀ ਮਤਲਬ ਬਣਾਉਣ ਲੱਗਿਆਂ ਘਿਓ ਪਾ ਲਓ, ਉਹ ਸੌਰੀ, ਨਮਕ ਪਾ ਲਓ, ਤੇ ਫਿਰ ਉਸ ਤੋਂ ਬਾਅਦ ਜਦੋਂ ਇਹ ਬਣ ਜਾਏਗੀ, ਜਦੋਂ ਤੁਸੀਂ ਇਹਨੂੰ ਖਾਣਾ ਹੈ, ਫਿਰ ਉਦੋਂ ਤੁਸੀਂ ਇਹਦੇ ਉੱਤੇ ਵਾਹਵਾ ਸਾਰਾ ਘਿਓ ਪਾਓ ਤੇ ਨਾਲ ਪਾਓ ਖੰਡ, ਤੇ ਫਿਰ ਇਹਨੂੰ ਗਰਮ ਗਰਮ ਸਰਦੀਆਂ ਵਿੱਚ ਇੰਜੋਏ ਕਰੋ। ਮੈਨੂੰ ਤਾਂ ਇਹ ਬਹੁਤ ਵਧੀਆ ਲੱਗਦੀ ਆ। ਤੇ ਜਦੋਂ ਤੁਸੀਂ ਕਦੀ ਵੀ ਜਿਵੇਂ ਰਾਜਸਥਾਨ ਵਗੈਰਾ ਸਾਈਡ ਘੁੰਮਣ ਜਾਂਦੇ ਹੋ ਤਾਂ ਤੁਸੀਂ ਉੱਥੇ ਜ਼ਰੂਰ ਟਰਾਈ ਕਰਿਓ। ਉਹਨਾਂ ਦੀ ਟ੍ਰੈਡੀਸ਼ਨਲ ਰੈਸਪੀ ਹੈ, ਹੁੰਦੀ ਹੈ ਇਹ, ਟ੍ਰੈਡੀਸ਼ਨਲ ਡਿਸ਼ ਹੈ ਉਹਨਾਂ ਦੀ ਇਹ। ਸੋ ਤੁਸੀਂ ਜ਼ਰੂਰ ਟਰਾਈ ਕਰੋ, ਜ਼ਰੂਰ ਬਣਾਓ। ਤੇ ਜਿਵੇਂ ਦਾ ਆਪਣਾ ਇੱਥੇ ਕੈਨੇਡਾ 'ਚ ਮੌਸਮ ਹੈ ਠੰਡਾ ਠੰਡਾ, ਉਹਦੇ ਹਿਸਾਬ ਨਾਲ ਇਹ ਚੀਜ਼ ਐਕਿਊਰੇਟ ਹੈ, ਬਿਲਕੁਲ ਐਕਿਊਰੇਟ ਡਿਸ਼ ਹੈ। ਇਹਦੇ 'ਚ ਕੁਛ ਜ਼ਿਆਦਾ ਤਾਮਝਾਮ ਨਹੀਂ ਹੈਗਾ, ਸਿਰਫ ਤਿੰਨ ਚੀਜ਼ਾਂ ਨਾਲ ਹੀ ਇਹ ਬਣਦੀ ਹੈ ਤੇ ਬੜੀ ਸੌਖੀ ਜਿਹੀ ਬਣਨ ਨੂੰ ਹੈ। ਤੁਸੀਂ ਜਿਵੇਂ ਹੁਣ ਕੰਮ ਤੇ ਜਾਂਦੇ ਹੋ, ਤੁਸੀਂ ਇਹਨੂੰ ਸਿਰਫ ਬਾਜਰੇ ਨੂੰ ਨਮਕ ਪਾ ਕੇ ਐਵੇਂ ਉਬਾਲ ਕੇ ਤੁਸੀਂ ਫਰਿੱਜ 'ਚ ਰੱਖ ਜਾਓ, ਆ ਕੇ ਉਹਨੂੰ ਗਰਮ ਕਰੋ, ਉਹਦੇ ਵਿੱਚ ਤੁਸੀਂ ਘਿਓ ਤੇ ਖੰਡ ਪਾਓ ਐਂਡ then enjoy ਕਰੋ। ਬੜੀ ਵਧੀਆ ਰੈਸਪੀ ਹੈ, ਤੁਸੀਂ ਬਣਾਓ ਤੇ ਮੈਨੂੰ ਕਮੈਂਟ 'ਚ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਕਿਵੇਂ ਲੱਗੀ। ਮੈਂ ਤਾਂ ਆਪਣੇ ਵੀ ਮਤਲਬ ਜਦੋਂ ਮੈਂ ਅਨਮੈਰਿਡ ਸੀ ਤੇ ਆਪਦੇ ਘਰ ਰਹਿੰਦੀ ਸੀ, ਉਦੋਂ ਮੈਂ ਬਹੁਤ ਖਾਧੀ ਹੈ। ਤੇ ਹੁਣ ਵੀ ਰੀਸੈਂਟਲੀ ਲਾਸਟ ਈਅਰ ਮੈਂ ਇੰਡੀਆ ਜਾ ਕੇ ਆਈ ਹਾਂ ਤੇ ਉੱਥੇ ਨਵਾਂ ਰੈਸਟੋਰੈਂਟ ਖੁੱਲਿਆ ਘੂਮਰ ਦੇ ਨਾਮ ਤੇ, ਤੇ ਉੱਥੇ ਉਹਨਾਂ ਨੇ ਸਰਵ ਕੀਤੀ ਸੀ। ਉਹ ਰਾਜਸਥਾਨੀ ਰੈਸਟੋਰੈਂਟ ਸੀਗਾ। ਸੋ ਮੈਨੂੰ ਬਹੁਤ ਵਧੀਆ ਲੱਗਦੀ ਹੈ। ਸੋ ਤੁਸੀਂ ਵੀ ਬਣਾਓ ਤੇ ਜ਼ਰੂਰ ਟਰਾਈ ਕਰੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੀ ਕਿਵੇਂ ਦੀ ਬਣੀ ਹੈ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।